ਜਿਵੇਂ ਟਾਹਲੀ ਵਾਲਾ ਖੇਤ ਲਿਖਿਆ ਵੀ ਮੇਰਾ ਸਿਵਾ ਬਲੂਗਾ, ਵੀ ਜਾਂ ਤੁਸੀਂ ਦੋ ਵਾਰੀ ਲੱਕੜਾਂ ਲੈ ਕੇ ਆਉਂਗੇ, ਉਹ ਸਾਰਾ ਕੁਝ ਸੱਚ ਹੈ ਜੀ। ਪਤਾ ਨਹੀਂ ਗੀਤਾਂ 'ਚ ਉਹਨੂੰ ਪਹਿਲਾਂ ਹੀ ਕਿਵੇਂ ਪਤਾ ਲੱਗ ਗਿਆ। ਨਹੀਂ, ਉਸ ਟਾਈਮ ਸਾਨੂੰ ਗਾਇਕੀ ਦਾ ਬੜਾ ਸ਼ੌਂਕ ਸੀਗਾ ਵੀ ਮੈਂ ਗਾਇਕ ਬਣਾ, ਵੀ ਕੋਈ ਉਹ ਅੰਕਲ ਲੜਦੇ ਵੀ ਤੇਰਾ ਨੰਬਰ ਘੱਟ ਜਾਣਗੇ, ਤੂੰ ਪੜ੍ਹ, ਪਰ ਉਹ ਉਹਦਾ ਰੁਝਾਨ ਹੀ ਇੱਧਰ ਬਣਿਆ ਹੋਇਆ ਸੀਗਾ।
ਟਿੱਬਿਆਂ ਦਾ ਪੁੱਤ, ਉਨਾਹਠ ਗਿਆਰਾਂ, ਧਾਕੜ, ਕਈ ਨਾਮਾਂ ਨਾਲ ਜਾਣਿਆ ਜਾਂਦਾ ਸੀ sidhumoosewala, ਜੋ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਬੇਸ਼ੱਕ ਇਸ ਜਹਾਨ ਤੋਂ ਜ਼ਰੂਰ ਚਲਿਆ ਗਿਆ, ਪਰ sidhumoosewala ਜਾਣ ਤੋਂ ਬਾਅਦ ਵੀ ਪੂਰੀ ਦੁਨੀਆ ਉੱਪਰ ਰਾਜ ਕਰ ਰਿਹਾ। ਤਸਵੀਰ ਤੁਹਾਨੂੰ ਦਿਖਾਵਾਂਗੇ ਕਿ sidhumoosewala ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਵੱਲੋਂ ਸਿੱਧੂ ਨੂੰ ਤਾਬੜਤੋੜ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤੇ ਇਹ ਉਹੀ ਖੇਤ ਹੈ, ਟਾਹਲੀ ਵਾਲਾ ਖੇਤ, ਜਿਸ ਦਾ ਸਿੱਧੂ ਨੇ ਮੌਤ ਬਾਰੇ ਜ਼ਿਕਰ ਕੀਤਾ ਸੀ ਕਿ ਟਾਹਲੀ ਵਾਲਾ ਖੇਤ ਵਿੱਚ ਜੱਟ ਦਾ ਸਿਵਾ ਬ- ਬਲੇਗਾ। ਅਤੇ ਇਹ ਉਹੀ ਖੇਤ ਦੇ ਅੰਤ ਵਿੱਚ ਸਿੱਧੂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਹੁਣ ਇਸ ਵਿੱਚ ਸਿੱਧੂ ਦੀ ਸਮਾਧ ਬਣਾਈ ਗਈ ਹੈ ਔਰ ਸਮਾਧ ਨੂੰ ਹੁਣ ਤਿੰਨ ਸਾਲਾਂ ਬਾਅਦ ਦੁਬਾਰਾ ਰੈਨੋਵੇਟ ਕੀਤਾ ਜਾ ਰਿਹਾ, ਪੱਕਾ ਕੀਤਾ ਜਾ ਰਿਹਾ ਔਰ ਖੇਤ ਦੇ ਆਸੇ-ਪਾਸੇ ਚਾਰ ਦੀਵਾਰੀ ਕੀਤੀ ਗਈ ਹੈ, ਲੋਹੇ ਦੀ ਚਾਰ ਦੀਵਾਰੀ ਬਣਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਿੱਧੂ ਦੀ ਪਹਿਲੀ ਤਸਵੀਰ ਜਿਹੜੀ ਕਿ ਸਿੱਧੂ ਦਾ ਸਟੈਚੂ ਬਣਾਇਆ ਗਿਆ ਸੀ, ਹੱਥ ਵਿੱਚ ਮਾਈਕ ਅਤੇ ਉਂਗਲ ਖੜੀ, ਜੋ ਸਿੱਧੂ ਦਾ ਹਮੇਸ਼ਾ ਥਾਪੀ ਮਾਰ ਕੇ ਵੀ ਆਪਣੇ ਆਪ ਨੂੰ ਸੁਪੀਰੀਅਰ ਦੱਸਦਾ ਸੀ ਔਰ ਰਿਹਾ ਵੀ ਆ। ਜੋ ਸਿੱਧੂ ਨੇ ਗਾਇਆ ਜਾਂ ਕਿਹਾ ਹਰ ਵਾਰ ਉਹ ਸੱਚ ਹੋਇਆ। ਬੇਸ਼ੱਕ ਉਸਨੇ ਆਪਣੀ ਲਾਸਟ ਰਾਈਡ ਦੀ ਗੱਲ ਕੀਤੀ ਤਾਂ ਲਾਸਟ ਰਾਈਡ ਉਸੇ ਤਰ੍ਹਾਂ ਹੀ ਲਾਸਟ ਰਾਈਡ ਬਣੀ ਅਤੇ ਜਿਵੇਂ ਸਿੱਧੂ ਦੇ ਜਿਹੜੀ ਥਾਰ ਗੱਡੀ ਸੀ ਉਹ ਤੇ ਤਾਬੜਤੋੜ ਗੋਲੀਆਂ, ਬੋਰਨਟ ਤੇ ਸੱਜੇ ਪਾਸੇ ਗੋਲੀਆਂ, ਉਸੇ ਤਰ੍ਹਾਂ ਗੋਲੀਆਂ ਚਲਾਈਆਂ ਗਈਆਂ। ਹੁਣ ਉਨੱਤੀ ਮਈ ਨੂੰ ਇਸ ਸਿੱਧੂ ਦਾ ਤੀਸਰੀ ਬਰਸੀ ਹੈ। ਅਸੀਂ ਉਸੇ ਸਮਾਧ ਤੇ ਹਾਂ। ਸਾਡੇ ਨਾਲ ਸੁਖਪਾਲ ਪਾਲੀ ਨੰਬਰਦਾਰ ਨੇ, ਉਹਨਾਂ ਤੋਂ ਜਾਣਾਂਗੇ। ਅਹ ਪਾਲੀ, ਸਿੱਧੂ ਨੇ ਜਿਉਂਦੇ ਜੀ ਇਸੇ ਟਾਹਲੀ ਵਾਲੇ ਦੇ ਬਾਰੇ ਜ਼ਿਕਰ ਕੀਤਾ ਸੀ, ਟਾਹਲੀ ਵਾਲੇ ਖੇਤ 'ਚ ਸਿਵੇ ਦੀ ਗੱਲ ਕੀਤੀ ਸੀ। ਤੇ ਉਹਨੂੰ ਕਿਵੇਂ ਕਿਵੇਂ ਤੁਸੀਂ ਇੰਨਾ ਨੋਨ ਰਹੇ ਹੋ ਸਿੱਧੂ ਦੇ, ਉਹਨੂੰ ਇਹ ਕਿਵੇਂ ਹਰ ਵਾਰ ਮੌਤ ਦੀ ਗੱਲ ਕਰਦਾ ਸੀ, ਜਿਹੜੀ ਗੱਲ ਕੀਤੀ ਆ ਸੱਚ ਹੋਈ ਆ, ਕਿਵੇਂ ਦੇਖਦੇ ਹੋ?
ਦੇਖਣਾ ਤਾਂ ਕੀ ਹੈ, ਪਰ ਉਹ ਪਤਾ ਕੀ ਗੀਤਾਂ ਦੇ ਵਿੱਚੋਂ ਇੱਦਾਂ ਦਾ ਲਿਖ ਗਿਆ ਵੀ ਉਹ ਸੱਚ ਹੋ ਗਿਆ। ਜਿਵੇਂ ਟਾਹਲੀ ਵਾਲਾ ਖੇਤ ਲਿਖਿਆ ਵੀ ਮੇਰਾ ਸਿਵਾ ਬਲੂਗਾ, ਵੀ ਜਾਂ ਤੁਸੀਂ ਦੋ ਵਾਰੀ ਲੱਕੜਾਂ ਲੈ ਕੇ ਆਉਂਗੇ, ਉਹ ਸਾਰਾ ਕੁਝ ਸੱਚ ਹੈ ਜੀ। ਪਤਾ ਨਹੀਂ ਗੀਤਾਂ 'ਚ ਉਹਨੂੰ ਪਹਿਲਾਂ ਹੀ ਕਿਵੇਂ ਪਤਾ ਲੱਗ ਗਿਆ, ਸਮਝ ਤੋਂ ਬਾਹਰ ਆ ਜੀ ਗੱਲ ਇਹ।
ਉਹਨੇ ਆਪਣੇ ਥਾਰ ਦੀ ਵੀ ਗੱਲ ਕੀਤੀ ਵੀ ਸੱਜੇ ਹੱਥ,
ਬਿਲਕੁਲ, ਜਿਵੇਂ ਹਾਂ ਬਹੁਤ ਬਹੁਤ ਤੇ ਮੇਰੇ ਫਾਇਰ ਵੱਜਣਗੇ, ਇੱਧਰ ਐਂ ਫਾਇਰ ਹੋਊ, ਸਾਰਾ ਕੁਛ ਉਵੇਂ ਹੀ ਹੋ ਗਿਆ ਜੀ। ਪਤਾ ਨਹੀਂ ਕੀ ਉਹਨੂੰ ਪਹਿਲਾਂ ਪਤਾ ਸੀ, ਸਮਝ ਤੋਂ ਬਾਹਰ ਹੈ ਜੀ।
ਜਦੋਂ ਛੋਟਾ ਹੁੰਦਾ ਵੀ ਤੁਹਾਡੇ ਕੋਲ ਸੀਗਾ, ਉਸ ਟਾਈਮ ਕੀ ਕਹਿੰਦਾ ਹੁੰਦਾ ਸੀ ਸਿੱਧੂ?
ਨਹੀਂ, ਉਸ ਟਾਈਮ ਸਾਨੂੰ ਗਾਇਕੀ ਦਾ ਬੜਾ ਸ਼ੌਂਕ ਸੀਗਾ ਵੀ ਮੈਂ ਗਾਇਕ ਬਣਾ। ਹਾਲਾਂਕਿ ਅੰਕਲ ਨੂੰ ਲੜਦੇ ਹੀ ਹੁੰਦੇ ਸੀ ਵੀ ਆਪਣਾ ਕੰਮ ਨਹੀਂ, ਆਪਣਾ ਕੰਮ ਵਧੀਆ ਡਿਗਰੀ ਕਰ, ਕੋਈ ਚੰਗੀ ਨੌਕਰੀ ਲੱਗ, ਜਾਂ ਆਪਣਾ ਕੰਮ ਹੈ ਐਗਰੀਕਲਚਰ, ਖੇਤੀ ਦਾ ਕੰਮ ਹੈ। ਉਹ ਮਤਲਬ ਇਹ ਤੋਂ ਮਤਲਬ ਉੱਪਰ ਦੀ ਹੋ ਕੇ ਵੀ ਕਈ ਵਾਰੀ ਅੰਕਲ ਲੜਨ ਦੇ ਬਾਵਜੂਦ ਵੀ ਉਹ ਰੈਸਲ ਕਰਦਾ ਰਹਿੰਦਾ ਵੀ ਕੋਈ ਉਹ ਅੰਕਲ ਲੜਦੇ ਵੀ ਤੇਰਾ ਨੰਬਰ ਘੱਟ ਜਾਣਗੇ, ਤੂੰ ਪੜ੍ਹ, ਪਰ ਉਹ ਉਹਦਾ ਰੁਝਾਨ ਹੀ ਇੱਧਰ ਬਣਿਆ ਹੋਇਆ ਸੀਗਾ ਤੇ ਪਰ ਉਹ ਜਿਹੜਾ ਰੁਝਾਨ ਸੀ ਉਹ ਪੂਰਾ ਕਰ ਗਿਆ ਸੀ ਆਪਦਾ।
ਹੁਣ ਕੱਲ੍ਹ ਉਨੱਤੀ ਮਈ ਨੂੰ ਇਸੇ ਸਮਾਧ ਤੇ ਸਿੱਧੂ ਦੀ ਬਰਸੀ ਮਨਾਈ ਜਾਣੀ ਹੈ, ਕੀ ਕੁਛ ਜਿਹੜਾ ਰੱਖਿਆ ਗਿਆ ਪਰਿਵਾਰ ਵੱਲੋਂ ਜਾਂ ਘਰਦਿਆਂ ਵੱਲੋਂ?
ਨਹੀਂ, ਸਾਰਾ ਕੁਝ ਪ੍ਰਬੰਧ ਆ, ਦੇਖੋ ਛਾਂ ਦਾ ਪ੍ਰਬੰਧ ਹੋ ਰਿਹਾ, ਟੈਂਟ ਵਗੈਰਾ ਲੱਗ ਰਹੇ ਨੇ, ਸਾਰਾ ਉਹ ਪ੍ਰਬੰਧ ਹੋ ਰਿਹਾ। ਗੁਰੂ ਸਾਹਿਬ ਆਉਣਗੇ ਸਵੇਰੇ, ਇੱਥੇ ਅਰਦਾਸ ਹੋਣੀ ਆ, ਲੰਗਰ ਪਾਣੀ ਦਾ ਪ੍ਰਬੰਧ ਹੈ, ਪਾਣੀ ਦਾ, ਦੁੱਧ, ਚਾਹ, ਲੱਸੀ, ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਪਰਿਵਾਰ ਨੂੰ। ਪਰ ਜਿੰਨੀਆਂ ਵੀ ਸੰਗਤਾਂ ਆਉਣਗੀਆਂ ਉਹ ਬੜੇ ਆਰਾਮ ਨਾਲ ਇੱਥੇ ਬੈਠਣ, ਹੁੱਲੜਬਾਜੀ ਨਾਲ ਮਤਲਬ ਨੌਜਵਾਨ ਵੀ ਪਹੁੰਚਣਾ ਆ, ਸਾਰਾ ਯੂਥ ਆਉਣਾ ਜਿਹਨਾਂ ਨੂੰ ਪਿਆਰ ਕਰਦੇ ਆ, ਪਰ ਉਹਨਾਂ ਨੂੰ ਬੇਨਤੀ ਹੈ ਵੀ ਹੁੱਲੜਬਾਜੀ ਨਾ ਕਰਨ ਜੀ।
ਹੁਣ ਜਿਹੜੀ ਸਮਾਧ ਸੀ, ਇਹ ਤਿੰਨ ਸਾਲਾਂ ਬਾਅਦ ਦੁਬਾਰਾ ਮਿਸਤਰੀ ਲਾ ਕੇ ਰੈਨੋਵੇਟ ਕੀਤੀ ਗਈ ਹੈ, ਇਹ 'ਚ ਹੋਰ ਕੀ ਕੁਛ ਪਰਿਵਾਰ ਵੱਲੋਂ ਸੋਚਿਆ ਗਿਆ ਜਾਂ ਕੀ ਕਰਨਾ ਹੈ?
ਸਮੇਂ ਸਮੇਂ 'ਤੇ ਮਤਲਬ ਬਦਲਾਅ ਹੁੰਦੇ ਰਹਿੰਦੇ ਨੇ। ਜਿਵੇਂ ਪਹਿਲਾਂ ਇੱਥੇ ਕੋਈ ਸੀਸਾ ਲਗਾਇਆ ਗਿਆ ਸੀ, ਉਸ ਤੋਂ ਬਾਅਦ ਇਹ ਪੱਕਾ ਬਣਾਇਆ ਗਿਆ, ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਮਤਲਬ ਤੁਹਾਡੇ ਵਰਗੇ ਭਰਾ ਆਉਂਦੇ ਆ, ਦੱਸਦੇ ਆ, ਫਿਰ ਉਵੇਂ ਉਵੇਂ ਬਦਲਦਾ ਰਹਿੰਦਾ ਸਿਸਟਮ ਸਾਰਾ ਜੀ।
ਬਿਲਕੁਲ ਬਿਲਕੁਲ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਦੇ ਚਾਹਣ ਵਾਲੇ ਇਸੇ ਤਰ੍ਹਾਂ ਜਿਹੜਾ ਸਿੱਧੂ ਦੇ ਇੱਥੇ ਸਮਾਧ ਤੇ ਆਉਂਦੇ ਨੇ ਔਰ ਸਿੱਧੂ ਦੇ ਜਿਹੜੇ ਸਟੈਚੂ ਨਾਲ ਤਸਵੀਰਾਂ ਖਿਚਾਉਂਦੇ ਨੇ। ਇਹਨਾਂ ਤੋਂ ਵੀ ਜਾਣਨਾ ਚਾਹਾਂਗੇ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸੰਗਰੂਰ ਜ਼ਿਲ੍ਹੇ ਤੋਂ ਜੀ।
ਕਿਵੇਂ ਸਿੱਧੂ ਦੀ ਸਮਾਧ ਤੇ ਲਈ ਆਏ ਹੋ ਜਾਂ ਕੋਈ ਹੋਰ ਕੰਮ ਆਏ ਸੀ?
ਨਹੀਂ, ਅਸੀਂ ਅਸੀਂ ਅੱਗੇ ਜਾਣਾ ਸੀਗਾ ਜੀ, ਵੀ ਜਾਂਦੇ ਜਾਂਦੇ ਚਲੋ ਸਮਾਧ ਤੇ ਦਰਸ਼ਨ ਕਰਕੇ ਜਾਂਦੇ ਹਾਂ।
ਸਿੱਧੂ ਨੂੰ ਨਾਲ ਕਦੋਂ ਕੁ ਜੁੜੇ ਸੀ ਤੁਸੀਂ?
ਅਸੀਂ ਡੈਥ ਤੋਂ ਬਾਅਦ ਯਾਨੀ ਕਲੀਅਰ ਹੋਏ ਸਾਨੂੰ, ਉਦੋਂ ਪਹਿਲਾਂ ਨਹੀਂ।
ਕੀ ਸਿੱਧੂ ਦਾ ਚੰਗਾ ਲੱਗਦਾ ਸੀਗਾ ਤੁਹਾਨੂੰ ਜਿਹੜਾ ਤੁਸੀਂ ਦੇਖੋ ਉਹ ਮੌਤ ਤੋਂ ਬਾਅਦ ਤੁਸੀਂ ਉਹਦੇ ਸਮਾਧ ਤੇ ਆ ਰਹੇ ਹੋ, ਆਪਦੇ ਕੰਮ ਜਾ ਰਹੇ ਸੀ, ਸਮਾਧ ਤੇ ਮੱਥਾ ਟੇਕਣਾ ਕਿਉਂ?
ਮੈਨੂੰ ਗਾਣੇ ਬਹੁਤ, ਜੋ ਗਾਣੇ ਸੀਗੇ ਨਾ ਉਹਨਾਂ ਦੇ, ਉਹਦੇ ਵਿੱਚ ਬਹੁਤ ਸੱਚਾਈ ਸੀਗੀ। ਬਾਅਦ ਚ ਦੁਨੀਆ ਨੂੰ ਪਤਾ ਲੱਗਿਆ ਵੀ ਹਾਂ ਬਾਕੀ ਸੱਚਾਈ ਸੀਗੀ। ਓਕੇ।
ਤੁਸੀਂ ਬੋਲਣਾ ਚਾਹੋਗੇ ਕੁਛ? ਇਹ ਸਿੱਧੂ ਦੇ ਚਾਹਣ ਵਾਲੇ ਸੀ ਜਿਨ੍ਹਾਂ ਨੇ ਕਿਹਾ ਕਿ ਸਿੱਧੂ ਨੇ ਹਮੇਸ਼ਾ ਜਿਹੜਾ ਬਿਲਕੁਲ ਉਹਦੇ ਮੌਤ ਤੋਂ ਬਾਅਦ ਹੈ ਜ਼ਰੂਰ ਸਿੱਧੂ ਦੇ ਦੇ ਗਾਣੇ ਸੁਣੇ ਆ ਤੇ ਜੋ ਸਿੱਧੂ ਨੇ ਗਾਇਆ ਉਹ ਸੱਚ ਗਾਇਆ ਤੇ ਉਹ ਸਿੱਧੂ ਦੀ ਮੌਤ ਤੋਂ ਬਾਅਦ ਇਸ ਨਾਲ ਜੁੜਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੱਧੂ ਦੀ ਇਸ ਸਮਾਧ ਉੱਪਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅਰਦਾਸ ਕੀਤੀ ਜਾਵੇਗੀ ਕੱਲ੍ਹ ਇੱਥੇ ਗੁਰੂ ਮਹਾਰਾਜ ਦੇ ਅਰਦਾਸ ਕਰਨ ਤੋਂ ਬਾਅਦ ਇੱਥੇ ਇੱਕ ਸਾਦਾ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਜੋ ਵੀ ਸਿੱਧੂ ਦੇ ਚਾਹਣ ਵਾਲੇ ਇੱਥੇ ਆਉਣਗੇ ਉਹ ਇੱਥੇ ਨਤਮਸਤਕ ਹੋਣਗੇ ਤੇ ਮੱਥਾ ਟੇਕ ਕੇ ਜਿੱਥੇ ਪਰਿਵਾਰ ਨੇ ਕਿਹਾ ਕਿ ਇਨਸਾਫ ਦੀ ਮੰਗ ਗੁਰੂ ਮਹਾਰਾਜ ਤੋਂ ਕਰਾਂਗੇ, ਉੱਥੇ ਹੀ ਉਹਨਾਂ ਕਿਹਾ ਹੈ ਕਿ ਇਹ ਪ੍ਰੋਗਰਾਮ ਸਿੰਪਲ ਸਾਦਾ ਰਹੇਗਾ ਤੇ ਹਰ ਵਿਅਕਤੀ ਜੋ ਵੀ ਆਏਗਾ ਉਹਨਾਂ ਲਈ ਇੱਥੇ ਲੰਗਰ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਵੇਗਾ। Navdeep Ahluwalia, P T C news, Mansa.